ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ ਗੁਰਦੁਆਰਾ ਗੁਰੂ ਕਾ ਬਾਗ। ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਇੱਕ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ ਗੁਰੂ ਕਾ ਬਾਗ ਦੇ ਅੱਜ ਆਪਾਂ ਦਰਸ਼ਨ ਕਰਾਂਗੇ ਔਰ ਇਸ ਵੀਡੀਓ ਦੇ ਵਿੱਚ ਪੂਰਾ ਇਤਿਹਾਸ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਤਿਹਾਸ ਜਾਣਨ ਤੋਂ ਪਹਿਲਾਂ ਆਪਾਂ ਤੁਹਾਨੂੰ ਕੁਝ ਇੱਥੇ ਵੀਡੀਓ ਦੇ ਅੰਦਰ ਦਿਖਾ ਦੇਣਾ ਚਾਹੁੰਦੇ ਹਾਂ ਕਿ ਇਹ ਜੋ ਨਿੰਮ ਖੜੀ ਤੁਸੀਂ ਦੇਖ ਰਹੇ ਹੋ, ਇਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਾਤਨ ਕਰਕੇ ਇਹ ਨਿੰਮ ਜਿਹੜੀ ਹੈ ਇੱਥੇ ਗੱਡ ਦਿੱਤੀ ਸੀ, ਜੋ ਕਿ ਇਸ ਜੋ ਦਰਖਤ ਖੜਾ ਹੈ ਨਿੰਮ ਦਾ, ਇਸ ਨੂੰ ਤੁਸੀਂ ਦੇਖ ਰਹੇ ਹੋ। ਮੈਂ ਵੀਰ ਜੀ ਨੂੰ ਕਹਿ ਦੇਣਾ ਚਾਹੁੰਦਾ ਕਿ ਇੱਧਰ ਗੁਰੂ ਕਾ ਬਾਗ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਕਿਸ ਤਰ੍ਹਾਂ ਸੰਗਤਾਂ ਦੇ ਵੱਲੋਂ ਇਸ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ ਵਿਖੇ ਅੱਜ ਵੀ ਪੌਦੇ ਜਿਹੜੇ ਹੈ ਉਹ ਪ੍ਰਸ਼ਾਦ ਦੇ ਰੂਪ ਦੇ ਵਿੱਚ ਚੜਾਏ ਜਾਂਦੇ ਆ। ਤਾਂ ਮਨੋਕਾਮਨਾ ਦੇ ਲਈ, ਘਰ ਦੀ ਸੁੱਖ ਸ਼ਾਂਤੀ ਦੇ ਲਈ ਸੰਗਤਾਂ ਇੱਥੇ ਅਰਦਾਸਾਂ ਲੈ ਕੇ ਆਉਂਦੀਆਂ ਨੇ ਅਤੇ ਜਿਸ ਤਰ੍ਹਾਂ ਗੁਰੂ ਦੇ ਘਰ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਅਤੇ ਆਪਣੇ ਪਰਿਵਾਰਾਂ ਦੇ ਵਿੱਚ ਉਸੇ ਤਰ੍ਹਾਂ ਹੀ ਸੁੱਖ ਸ਼ਾਂਤੀ ਦੇ ਲਈ ਅਰਦਾਸ ਕਰਨ ਆਉਂਦੀਆਂ ਨੇ। ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਪੂਰਾ ਇਤਿਹਾਸ ਤੁਹਾਡੇ ਨਾਲ ਜਿਹੜਾ ਉਹ ਸਾਂਝਾ ਕਰਨ ਜਾ ਰਹੇ ਹਾਂ। ਆਓ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਅਤੇ ਦਰਸ਼ਨ ਦੀਦਾਰੇ ਕਰਾਉਂਦੇ ਹਾਂ ਪੂਰੇ ਅੰਦਰ ਔਰ ਗੁਰੂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਵੀ ਦਰਸ਼ਨ ਕਰਦੇ ਹਾਂ ਔਰ ਜਾਣਦੇ ਹਾਂ ਇੱਥੋਂ ਦੇ ਇਤਿਹਾਸ ਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਿਸ ਪਵਿੱਤਰ ਸਥਾਨ ਤੇ ਆਪ ਸਭ ਬੈਠੇ ਮਹਾਰਾਜ ਦੇ ਦਰਸ਼ਨ ਕਰ ਰਹੇ ਹੋ, ਇਸ ਪਵਿੱਤਰ ਸਥਾਨ ਦਾ ਨਾਂ ਹੈਗਾ ਗੁਰਦੁਆਰਾ ਗੁਰੂ ਕਾ ਬਾਗ। ਇਹ ਬਾਗ ਇੱਕ ਸਮੇਂ ਕਰੀਮ ਬਖਸ਼ ਰਹੀਮ ਬਖਸ਼ ਨਵਾਬ ਦਾ ਹੋਇਆ ਕਰਦਾ ਸੀ। ਕੋਈ ਸਾਧੂ ਮਹਾਤਮਾ ਇੱਧਰੋਂ ਜਾ ਰਿਹਾ ਸੀ, ਉਹਨੇ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕੀਤਾ। ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਬੂਟਾ ਲਾਵੇ ਸੁੱਕ ਜਾਏ, ਹਰਿਆ ਨਾ ਰਹੇ। ਕਈ ਸਾਲਾਂ ਤੱਕ ਇਹ ਬਾਗ ਸੁੱਕਿਆ ਰਿਹਾ। ਬਾਬਾ ਬਕਾਲਾ ਤੋਂ ਗੁਰੂ ਤੇਗ ਬਹਾਦਰ ਜੀ ਪਰਿਵਾਰ ਸਮੇਤ ਪੂਰਬ ਦੀ ਯਾਤਰਾ ਕਰਦੇ ਹੋਏ, ਸਿੱਖੀ ਦਾ ਪ੍ਰਚਾਰ ਕਰਦੇ ਹੋਏ ਗੁਰਦੁਆਰਾ ਗਊ ਘਾਟ ਪਹੁੰਚੇ। ਬਰਸਾਤਾਂ ਦੇ ਦਿਨ ਸਨ, ਗੁਰੂ ਸਾਹਿਬ ਨੇ ਚੌਮਾਸਾ ਇੱਥੇ ਕੱਟਿਆ। ਉਪਰੰਤ ਆਪਣੇ ਪਰਿਵਾਰ ਨੂੰ ਇੱਥੇ ਛੱਡ ਕੇ ਆਪ ਅਸਾਮ ਚਲੇ ਗਏ ਸਿੱਖੀ ਪ੍ਰਚਾਰ ਵਾਸਤੇ। ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਪੋਹ ਦੀ ਸੱਤਵੀਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟਨੇ ਵਿੱਚ ਅਵਤਾਰ ਹੋਇਆ, ਜਿਨ੍ਹਾਂ ਦਾ ਬਚਪਨ ਦਾ ਨਾਂ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ। ਇਹ ਖੁਸ਼ੀਆਂ ਦੀ ਖਬਰ ਭਾਈ ਦਿਆਲ ਦਾਸ ਨੇ ਗੁਰੂ ਤੇਗ ਬਹਾਦਰ ਜੀ ਨੂੰ ਅਸਾਮ ਜਾ ਕੇ ਦਿੱਤੀ। ਗੁਰੂ ਸਾਹਿਬ ਨੇ ਬੜੀ ਖੁਸ਼ੀ ਮਨਾਈ, ਦਾਨ ਪੁੰਨ ਕੀਤਾ। ਜਦ ਗੁਰੂ ਤੇਗ ਬਹਾਦਰ ਜੀ ਆਸਾਮ ਤੋਂ ਵਾਪਸ ਪੰਜਾਬ ਜਾਣ ਲੱਗੇ, ਉਸ ਵੇਲੇ ਇਸ ਬਾਗ ਵਿੱਚ ਬੈਠੇ।
ਗੁਰੂ ਸਾਹਿਬ ਦੇ ਚਰਨ ਲੱਗਦਿਆਂ ਬਾਗ ਹਰਾ ਭਰਾ ਪੂਰੇ ਜੋਬਨ ਵਿੱਚ ਹੋ ਗਿਆ। ਇਹ ਸ਼ੁਭ ਦਿਹਾੜੀ ਸੀ ਵਿਸਾਖ ਸੁਦੀ ਸਤਮੀ। ਗੁਰੂ ਤੇਗ ਬਹਾਦਰ ਜੀ ਇਮਲੀ ਦੇ ਦਰਖਤ ਦੇ ਥੱਲੇ ਬੈਠੇ ਨੇ। ਮਾਲੀ ਨੇ ਹੋਰ ਲੋਕਾਂ ਨੇ ਜਾ ਕੇ ਨਵਾਬ ਨੂੰ ਕਿਹਾ, ਨਵਾਬ ਸਾਹਿਬ, ਕਿੰਨੇ ਸਾਲਾਂ ਦਾ ਤੁਹਾਡਾ ਸੁੱਕਾ ਬਾਗ ਸੀ, ਕੋਈ ਐਸੇ ਮਹਾਤਮਾ ਮਹਾਂਪੁਰਸ਼ ਬੈਠ ਗਏ ਨੇ ਜਿਨ੍ਹਾਂ ਦੇ ਚਰਨ ਲੱਗਦਿਆਂ ਬਾਗ ਹਰਾ ਹੋ ਗਿਆ ਹੈ। ਨਵਾਬ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਚੱਲ ਕੇ ਆਇਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾਤਨ ਕਰ ਰਹੇ ਸਨ। ਗੁਰੂ ਸਾਹਿਬ ਨੇ ਦਾਤਨ ਜ਼ਮੀਨ ਵਿੱਚ ਰੱਖ ਦਿੱਤੀ, ਵਿੱਚ ਆਪਣਾ ਸਰਬ ਲੋਹ ਦਾ ਕੜਾ ਪਾ ਕੇ ਬਚਨ ਕੀਤੇ ਕਿ ਜਦ ਪਿਸ਼ਾਵਰ ਤੋਂ ਸੰਗਤਾਂ ਆਉਣਗੀਆਂ ਫਿਰ ਦਰਖਤ ਦਾ ਟਾਹਣ ਟੁੱਟੇਗਾ ਤੇ ਕੜਾ ਨਿਕਲੇਗਾ। ਇਹ ਸਾਹਮਣੇ ਸੰਦੂਕ ਵਿੱਚ ਮਹਾਰਾਜ ਦਾ ਕੜਾ ਹੈਗਾ। ਬਾਹਰ ਨਿੰਮ ਦਾ ਦਰਖਤ ਹੈ ਜਿਹੜੀ ਗੁਰੂ ਮਹਾਰਾਜ ਨੇ ਦਾਤਨ ਕੱਢੀ ਸੀ। ਜਿਸ ਦਰਖਤ ਦੇ ਥੱਲੇ ਮਹਾਰਾਜ ਬੈਠੇ ਸਨ, ਇਮਲੀ ਦਾ ਸੀ ਹੁੰਦਾ ਇੱਕ ਟਾਹਣ ਰੱਖਿਆ ਦਾ ਸੰਗਤਾਂ ਦੇ ਦਰਸ਼ਨਾਂ ਲਈ। ਨਵਾਬ ਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਨਮਸਕਾਰ ਕੀਤੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪੁੱਛਿਆ, ਭਾਈ ਇਹ ਬਾਗ ਕਿਸ ਦਾ ਹੈਗਾ? ਨਵਾਬ ਨੇ ਹੱਥ ਜੋੜ ਕੇ ਕਹਿ ਦਿੱਤਾ ਕਿ ਇਹ ਬਾਗ ਹੁਣ ਗੁਰੂ ਕਾ ਆਪ ਜੀ ਦਾ ਹੋਏਗਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਤਿੰਨ ਵਾਰ ਪੁੱਛਿਆ। ਤਿੰਨ ਵਾਰ ਨਵਾਬ ਨੇ ਕਿਹਾ ਕਿ ਇਹ ਬਾਗ ਹੁਣ ਗੁਰੂ ਕਾ ਆਪ ਜੀ ਦਾ ਹੈ। ਗੁਰੂ ਸਾਹਿਬ ਨੇ ਕਿਹਾ, ਜੇ ਗੁਰੂ ਕਾ ਬਾਗ ਹੈ, ਇਹਦੇ ਚਾਰ ਚੁਫੇਰੇ ਤੂੰ ਕੰਧ ਕਰਾ ਦੇ, ਕੱਲ੍ਹ ਨੂੰ ਤੇਰੀ ਔਲਾਦ ਜਾਂ ਕੋਈ ਲੜਾਈ ਨਾ ਕਰੇ। ਨਵਾਬ ਨੇ ਕੰਧ ਕਰਾਉਂਦੇ ਬੇਨਤੀ ਕੀਤੀ, ਮਹਾਰਾਜ ਮੇਰੀ ਬੇਗਮ ਨੂੰ ਕੁਝ ਐਸਾ ਰੋਗ ਦੁੱਖ ਲੱਗਾ ਦਾ, ਸਾਡੇ ਘਰ ਅਜੇ ਔਲਾਦ ਨਹੀਂ ਹੋਈ ਹੈ, ਸਾਡੀ ਬੇਗਮ ਚੱਲ ਫਿਰ ਨਹੀਂ ਸਕਦੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ, ਭਾਈ ਤੂੰ ਆਪਣੀ ਬੇਗਮ ਨੂੰ ਲਿਆ ਕੇ ਇਹ ਬਾਗ ਦੇ ਵਿੱਚ ਇੱਕ ਖੂਹ ਹੈਗਾ, ਖੂਹ ਦੇ ਜਲ ਨਾਲ ਇਸ਼ਨਾਨ ਕਰਾ। ਜਿਹੜੇ ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾਇਆ ਸੀ, ਗੁਰੂ ਸਾਹਿਬ ਦੀ ਮਹਿਮਾ ਪ੍ਰਸ਼ੰਸਾ ਸੁਣ ਕੇ ਆਇਆ, ਪਰ ਅਜੇ ਹੰਕਾਰ ਵੀ ਸੀ। ਉਹਨੂੰ ਹੰਕਾਰ ਸੀ ਕਿ ਮੈਂ ਇਹਨਾਂ ਨਾਲ ਉਮਰ 'ਚ ਵੱਡਾ, ਮੇਰੇ ਕੋਲ ਵੀ ਕਰਾਮਾਤ ਹੈਗੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪੁੱਛਿਆ, ਭਾਈ ਪਹਿਲੇ ਜਾਮੇ ਤੇਰੀ ਕੋਈ ਵਸਤੂ ਗੁੰਮ ਹੋਈ ਹੈ? ਸਾਧੂ ਮਹਾਤਮਾ ਨੇ ਧਿਆਨ ਲਾ ਕੇ ਕਿਹਾ ਕਿ ਮੈਂ ਪਹਿਲੇ ਜਾਮੇ ਸਮੁੰਦਰ ਕੰਢੇ ਬਹਿ ਕੇ ਤਪੱਸਿਆ ਭਗਤੀ ਕਰਦਾ ਸੀ। ਸਮੁੰਦਰ ਇੱਕ ਦਿਨ ਉਛਾਲ ਚ ਆਇਆ, ਮੇਰਾ ਆਸਨ ਤੇ ਬੈਰਾਗਣ ਰੋੜ ਕੇ ਲੈ ਗਿਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ ਕਿ ਜਾ ਇਹ ਖੂਹ ਵਿੱਚ ਝਾਤੀ ਮਾਰ।
ਸਾਧੂ ਮਹਾਤਮਾ ਨੇ ਖੂਹ ਵਿੱਚ ਝਾਤੀ ਮਾਰੀ, ਵੇਖਿਆ ਕਿ ਆਸਣ ਤੇ ਬੈਰਾਗਣ ਦੋਵੇਂ ਤੈਰਦੇ ਪਏ ਨੇ। ਕੱਢਣ ਦੇ ਬਾਅਦ ਉਹ ਪਹਿਚਾਨ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗਾ, ਆਪਣੀਆਂ ਭੁੱਲਾਂ ਬਖਸ਼ਾਉਣ ਲੱਗਾ। ਨਵਾਬ ਆਪਣੀ ਬੇਗਮ ਨੂੰ ਲੈ ਕੇ ਆਇਆ। ਬੇਗਮ ਨੇ ਖੂਹ ਦੇ ਜਲ ਨਾਲ ਇਸ਼ਨਾਨ ਕੀਤਾ, ਉਹਦੇ ਸਰੀਰ ਦਾ ਦੁੱਖ ਰੋਗ ਕੋੜ੍ਹ ਸਾਰਾ ਹੀ ਦੂਰ ਹੋ ਗਿਆ। ਆ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਸ ਵੇਲੇ ਖੂਹ ਨੂੰ ਵਰ ਦਿੱਤੇ, ਸੂਕੇ ਹਰੇ ਕੀਏ ਖਿਨ ਮਾਹਿ, ਅੰਮ੍ਰਿਤ ਦੇ ਸੰਜੀਵਾਏ, ਕਾਟੇ ਕਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਖੂਹ ਨੂੰ ਵਰ ਦਿੱਤਾ ਹੈ ਕਿ ਜੋ ਕੋਈ ਮਾਈ ਭਾਈ ਸਰਧਾ ਪ੍ਰੇਮ ਨਾਲ ਬਾਰਾਂ ਸਤਮੀਆਂ ਖੂਹ ਦੇ ਜਲ ਨਾਲ ਇਸ਼ਨਾਨ ਕਰ ਲੈ, ਗੁਰੂ ਘਰ ਦੇ ਅਰਦਾਸ ਕਰੇ, ਉਹਨਾਂ ਦੀਆਂ ਸੁਭ ਮਨੋਕਾਮਨਾ ਪੂਰਨ ਹੋਣਗੀਆਂ। ਜਿਨ੍ਹਾਂ ਦੇ ਸਰੀਰ ਤੇ ਦੁੱਖ ਰੋਗ ਹੈ, ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ, ਚਾਹੇ ਹੁੱਕ ਨਹੀਂ ਰਹਿੰਦੀ ਹੈ। ਹੁਣ ਵੀ ਸੰਗਤਾਂ ਇੱਥੇ ਸਤਮੀ ਨੂੰ ਬੜੇ ਸਰਧਾ ਪਿਆਰ ਨਾਲ ਇਸ਼ਨਾਨ ਕਰਦੀਆਂ ਨੇ, ਮਿਹਰ ਕਰਦੇ ਨੇ, ਮਨੋਕਾਮਨਾ ਸਰਧਾ ਪੂਰੀਆਂ ਹੁੰਦੀਆਂ ਨੇ। ਸ਼ੁਕਰਾਨੇ ਵਜੋਂ ਕੋਈ ਆ ਕੇ ਸ੍ਰੀ ਅਖੰਡ ਪਾਠ ਕਰਾਉਂਦਾ ਹੈ, ਕੋਈ ਲੰਗਰ ਲਾਉਂਦਾ, ਕੋਈ ਇੱਥੇ ਫਿਰ ਬੂਟੇ ਲਾਉਂਦੇ ਨੇ। ਪਟਨੇ ਸ਼ਹਿਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਢੇ ਚਾਰ ਸਾਲ ਦੇ ਹੋ ਗਏ ਨੇ। ਪਟਨੇ ਦੀ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਲਕੀ ਦੇ ਵਿੱਚ ਬਿਠਾਲ ਕਰਕੇ ਇੱਥੇ ਲਿਆਏ। ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਲੀ ਵਾਰ ਮਿਲਾਪ ਇਸੇ ਬਾਗ 'ਚ ਹੋਇਆ ਹੈ। ਪਿਓ ਪੁੱਤ ਦੇ ਪਹਿਲੇ ਮਿਲਾਪ ਦੀ ਨਿਸ਼ਾਨੀ ਯਾਦਗਾਰ ਵਿੱਚ ਗੁਰਦੁਆਰਾ ਗੁਰੂ ਕਾ ਬਾਗ ਹੈ, ਜਿੱਥੇ ਨਾਮ ਦਾਨ ਇਸ਼ਨਾਨ ਪ੍ਰਾਪਤ ਹੁੰਦਾ ਹੈ ਤੇ ਸੁਭ ਮਨੋਕਾਮਨਾ ਪੂਰਨ ਹੁੰਦੀਆਂ ਨੇ। ਗੁਰੂ ਰੂਪ ਸਾਧ ਸੰਗਤ ਜੀ, ਇੱਥੋਂ ਦਾ ਪਵਿੱਤਰ ਇਤਿਹਾਸ ਹੈ। ਗੁਰੂ ਤੇਗ ਬਹਾਦਰ ਜੀ ਕਿਰਪਾ ਕਰਨ, ਮਿਹਰ ਕਰਨ, ਆਪ ਸਭ ਦੀ ਯਾਤਰਾ ਸਫਲ ਹੋਏ, ਖੁਸ਼ੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।